ਆਪਾਂ ਸਾਰੇ ਹੀ ਜਾਣਦੇ ਹਾਂ ਕਿ ਹਾੜੀ ਦੇ ਸੀਜ਼ਨ ਦਾ ਸਮਾਂ ਹੈ ਤੇ ਖਰਾਬ ਮੌਸਮ ਨੇ ਕਿਸਾਨਾਂ ਦੀਆਂ ਨੀਂਦਾਂ ਉਡਾਈਆਂ ਹੋਈਆਂ ਨੇ ਤੇ ਬੀਤੇ ਦਿਨੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਭਾਰੀ ਮੀਂਹ ਅਤੇ ਗੜੇਮਾਰੀ ਹੋਈ ਹੈ, ਜਿਸ ਦੇ ਨਾਲ ਪੱਕੀਆਂ ਫਸਲਾਂ ਬੁਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ। ਹੋਰ ਵੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਖਰਾਬ ਮੌਸਮ ਦੇ ਚੱਲਦੇ ਮੌਸਮ ਵਿਭਾਗ ਦੇ ਵੱਲੋਂ ਰੈੱਡ ਅਲਰਟ ਜਾਰੀ ਕਰੇ ਹੋਏ ਨੇ। ਪਰ ਹੁਣ ਜਿਨ੍ਹਾਂ ਕਿਸਾਨਾਂ ਦੀਆਂ ਪੱਕੀਆਂ ਫਸਲਾਂ ਗੜੇਮਾਰੀ ਦੀ ਚਪੇਟ 'ਚ ਆਈਆਂ ਨੇ, ਹੁਣ ਉਹਨਾਂ ਦੇ ਲਈ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਵੱਡੀ ਰਾਹਤ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਹੋਰ ਵੀ ਕਈ ਵੱਡੇ ਫੈਸਲੇ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਸੁਣਾਏ ਗਏ ਨੇ। ਸੋ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ।
ਜਿੱਥੇ ਵੀ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਕਿ ਅਸੀਂ ਉਹਨਾਂ ਦੇ ਨਾਲ ਆ। ਔਰ ਕੁਦਰਤੀ ਆਫਤਾਂ ਵਾਸਤੇ ਜਿਹੜਾ ਫੰਡ ਹੁੰਦਾ ਫੰਡ ਹੁੰਦਾ ਉਹਦੇ 'ਚ ਕਦੇ ਕੋਈ ਕਮੀ ਨਹੀਂ ਹੁੰਦੀ। ਐਵੇਂ ਕਹਿਣ ਨੂੰ ਕਹੀ ਜਾਣ ਇਹ ਖਜ਼ਾਨੇ ਖਾਲੀ, ਪਰ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਹੁੰਦਾ ਨਾ, ਉਹਦੇ ਵਿੱਚ ਬਹੁਤ ਸਾਰਾ ਫੰਡ ਹੁੰਦਾ। ਸੋ ਮੈਂ ਅੱਜ ਹੰਗਾਮੀ ਮੀਟਿੰਗ ਸਵੇਰੇ ਅਫਸਰਾਂ ਦੀ ਬੁਲਾਈ। ਮੈਂ ਤਿੰਨ ਚਾਰ ਗੱਲਾਂ ਵਿੱਚ ਕਲੀਅਰ ਕਰਨੀਆਂ ਚਾਹੁੰਦਾ ਤੁਹਾਨੂੰ, ਤੁਹਾਡੇ ਜ਼ਰੀਏ ਸਾਰੇ ਪੰਜਾਬ ਨੂੰ। ਪਹਿਲੀ ਗੱਲ ਇਹ ਕਿ ਪਹਿਲਾਂ ਇਹ ਕਹਿੰਦੇ ਹੁੰਦੇ ਸੀਗੇ ਕਿ ਛੱਬੀ ਤੋਂ ਇਕੱਤੀ ਤੇਤੀ ਪਰਸੈਂਟ ਦੇ ਇੰਨੇ ਪੈਸੇ, ਤੇਤੀ ਤੋਂ ਪਝੱਤਰ ਦੇ ਇੰਨੇ ਪੈਸੇ, ਪਝੱਤਰ ਤੋਂ ਸੌ ਦੇ ਇੰਨੇ ਪੈਸੇ ਦਿੰਦੇ ਹੈ ਹੈ ਨਹੀਂ ਸੀ। ਲੋਕਾਂ ਨੂੰ ਚੁਰੰਜਾ ਚੁਰੰਜਾ ਰੁਪਏ ਦੇ ਚੈੱਕ ਵੀ ਮੈਂ ਮਿਲੇ ਹੋਏ ਨੇ ਜੀ। ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ।